ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਆਪਾਂ ਬਈ ਆਪਣੇ ਜੋ ਡੇਲੀ ਰੂਟੀਨ ਹੈ ਆਪਣਾ, ਉਸ ਤੇ ਨਿਕਲ ਕਰ ਰਹੇ ਹਾਂ ਸਵੇਰ ਦੀ ਸੈਰ। ਤੇ ਮੌਸਮ ਚੇਂਜ ਹੋ ਗਿਆ ਥੋੜ੍ਹਾ ਜਿਹਾ ਅੱਜ। ਕੱਲ੍ਹ ਜੋ ਕਈ ਜਗ੍ਹਾ ਤੇ ਬਾਰਿਸ਼ ਹੋਈ ਆ। ਤੁਸੀਂ ਦੇਖ ਸਕਦੇ ਹੋ ਸਵੇਰ ਦਾ ਜਿਹੜਾ ਵਿਊ, ਝੋਨੇ ਨਿਸਰ ਚੁੱਕੇ ਆ। ਸੋ ਦੋਸਤੋ, ਕੀ ਹਾਲ ਚਾਲ ਨੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਕਿੱਥੇ ਕਿੱਥੇ ਜਿਹੜੀ ਕੱਲ੍ਹ ਵਾਲੀ ਬਾਰਿਸ਼ ਹੋਈ ਆ, ਤੇ ਬਾਰਿਸ਼ 'ਚ ਬਾਈ ਜੀ ਜਿਵੇਂ ਦੱਸ ਰਹੇ ਸੀ, ਕਈ ਜਗ੍ਹਾ ਤੇ ਗੜੇਮਾਰੀ ਹੋਣ ਦੀ ਆਸਾਰ ਸੀ ਜੋ, ਉਹਦੇ ਤੋਂ ਬਚਤ ਰਹੀ ਆ। ਉਮੀਦ ਕਰਦੇ ਹਾਂ ਸਾਰੇ ਸੁੱਖ ਸ਼ਾਂਤੀ ਹੋਊਗੀ ਬਾਈ ਜੀ, ਕਿਉਂਕਿ ਪਹਿਲਾਂ ਹੀ ਬਹੁਤ ਜਿਹੜਾ ਪੰਜਾਬ ਦਾ ਆਪਣਾ ਨੁਕਸਾਨ ਹੋ ਚੁੱਕਿਆ। ਵੈਸੇ ਕੱਲ੍ਹ ਵਾਲਾ ਸਿਸਟਮ ਸੀ ਜੋ ਉਹ ਕਮਜ਼ੋਰ ਪੈ ਗਿਆ ਸੀ। ਜੋ ਉਮੀਦ ਸੀ ਉਸ ਤੋਂ ਹੇਠਾਂ ਹੀ ਰਿਹਾ ਜਿਹੜਾ ਬਾਰਿਸ਼ ਦਾ ਪੱਧਰ। ਫਿਰ ਵੀ ਕਮੈਂਟ ਕਰਕੇ ਦੱਸਿਓ ਕਿੱਥੇ ਕਿੱਥੇ ਜਿਹੜਾ ਕੱਲ੍ਹ ਵਾਲਾ ਮੀਂਹ ਆ ਉਹ ਪਿਆ। ਸਾਡੇ ਮੁਕਤਸਰ ਸਾਹਿਬ 'ਚ ਤਾਂ ਬਚਤ ਹੀ ਰਹੀ ਆ, ਬੱਦਲਵਾਈ ਕਾਫੀ ਹੋ ਗਈ ਸੀ ਇੱਕ ਵਾਰੀ, ਪਰ ਜਿਹੜਾ ਬਾਰਿਸ਼ ਤੋਂ ਬਚਾ ਰਿਹਾ। ਸੁਬਾਹ ਦਾ ਜਿਹੜਾ ਵਿਊ ਤੁਸੀਂ ਦੇਖ ਸਕਦੇ ਹੋ, ਚਾਰ ਚੁਫੇਰੇ ਜਿਹੜੀ ਹਰਿਆਲੀ ਆ। ਤੇ ਆਪਾਂ ਗੱਲ ਕਰਦੇ ਹਾਂ ਬਈ ਹਲਦੀ ਰੋਗ ਬਾਰੇ। ਕਿਹੜੀ ਕਿਹੜੀ ਵੈਰਾਈਟੀ ਨੂੰ ਬਾਈ ਜੀ ਹਲਦੀ ਰੋਗ ਪਿਆ ਹੋਇਆ, ਕਿਹੜੇ ਕਿਹੜੇ ਏਰੀਏ 'ਚ ਇਹਦਾ ਜਿਹੜਾ ਅਟੈਕ ਜ਼ਿਆਦਾ। ਪੂਸਾ ਤੇ 12 ਨੂੰ ਦੱਸ ਰਹੇ ਆ ਵੀ ਹਲਦੀ ਰੋਗ ਦਾ ਅਟੈਕ ਜ਼ਿਆਦਾ। 126 ਵੈਰਾਈਟੀ ਨੂੰ ਵੀ ਇਹਦਾ ਜਿਹੜਾ ਅਟੈਕ ਆ ਜਾਂਦਾ। ਜਿਹੜੇ ਭਰਾਵਾਂ ਦੇ ਝੋਨੇ ਨਿਸਰ ਰਹੇ ਆ, ਉਹ ਹੁਣੇ ਮੌਕਾ ਬਾਈ ਜੀ, ਉਹ ਜਿਹੜਾ ਇਹਦਾ ਹੁਣੇ ਹੀ ਇੱਕ ਹੱਲ ਕਰ ਲੈਣ, ਕੰਟਰੋਲ ਦੇ ਲਈ ਕੋਈ ਸਪਰੇਅ ਕਰ ਲੈਣ। ਬਾਅਦ ਚੋਂ ਪਏ ਬਾਅਦ ਇਹਦਾ ਕੋਈ ਹੱਲ ਨਹੀਂ। ਕਈ ਕੰਪਨੀਆਂ ਜਾਂ ਕੋਈ ਕਈ ਸਪਰੇਅ ਵਾਲੇ ਕਹਿ ਰਹੇ ਆ ਵੀ ਇਹਦਾ ਹੱਲ ਹੋ ਜਾਊਗਾ, ਪਏ ਬਾਅਦ ਹਲਦੀ ਰੋਗ ਦਾ ਕੋਈ ਹੱਲ ਨਹੀਂ। ਹਲਦੀ ਰੋਗ ਦਾ ਹੱਲ ਹੈ ਤਾਂ ਪੈਣ ਤੋਂ ਪਹਿਲਾਂ। ਸੋ ਭਰਾਵੋ ਸੁਚੇਤ ਰਹੋ, ਕਿਉਂਕਿ ਐਤਕੀ ਫਸਲ 'ਤੇ ਭਾਰ ਹੀ ਆ ਸਮਝੋ। ਕਿਤੇ ਹੜ੍ਹਾਂ ਦੀ ਮਾਰ ਹੋ ਗਈ, ਕਿਤੇ ਮਧਰਾ ਵਾਇਰਸ ਹੋ ਗਿਆ, ਕਿਤੇ ਹਲਦੀ ਰੋਗ ਹੋ ਗਿਆ ਤੇ ਕਿਤੇ ਬਲਾਸਟ ਰੋਗ ਹੋ ਗਿਆ ਤੇ ਕਿਤੇ BLB। ਇਸ ਵਾਰ ਬਾਈ ਜੀ ਇੰਨੀਆਂ ਕੁ ਜ਼ਿਆਦਾ ਬਿਮਾਰੀਆਂ ਲੱਗ ਰਹੀਆਂ ਫਸਲ ਨੂੰ। ਸੋ ਜਿਹੜਾ ਮੇਨ ਹੁਣ ਹਲਦੀ ਰੋਗ ਦਾ ਜਿਹੜਾ ਚੱਲ ਰਿਹਾ, ਜਿਹੜੇ ਝੋਨੇ ਹਜੇ ਨਿਸਰ ਰਹੇ ਆ ਉਹਨਾਂ 'ਤੇ ਤਾਂ ਹੁਣੇ ਹੀ ਸਪਰੇਅ ਹੋ ਜੇ ਤਾਂ ਜਿਹੜਾ ਹਲਦੀ ਰੋਗ ਤੋਂ ਬਚਾਅ ਹੋ ਸਕਦਾ। ਵਧੀਆ ਕੰਪਨੀ ਦਾ ਫੰਗੀਸਾਈਡ ਕਰੋ। ਤੇ ਬਾਈ ਜੀ ਬਾਅਦ ਦੇ ਵਿੱਚ ਇਹਦਾ ਕੋਈ ਹੱਲ ਨਹੀਂ ਗਾ। ਜਦੋਂ ਝੋਨਾ ਨਿਸਰ ਕੇ ਤੁਹਾਡਾ ਪੱਕਣ ਲੱਗ ਗਿਆ, ਉਸ ਤੋਂ ਬਾਅਦ ਇਹਦੇ 'ਚ ਫੰਗਸ ਦਾ ਅਟੈਕ ਆ ਗਿਆ ਤਾਂ ਜਿਹੜਾ ਹਲਦੀ ਰੋਗ, ਡੋਡੀ ਰੋਗ ਕਹਿੰਦੇ ਆ, ਇਹ ਪੈ ਜਾਣਾ ਇਹਨੂੰ। ਫਿਰ ਇਹਦਾ ਇੱਕ ਵੀ ਪਰਸੈਂਟ ਹੱਲ ਹੈ ਨਹੀਂ, ਭਲਾ ਤੁਸੀਂ ਦਵਾਈ ਕਿੰਨੀ ਮਰਜ਼ੀ ਡੋਲ੍ਹ ਦਿਓ।
ਤੇ ਜਿਹੜੇ ਭਰਾਵਾਂ ਦੇ ਇਹ ਪ੍ਰੋਬਲਮ ਆਈ ਹੋਈ ਆ, ਉਹ ਅੱਗੇ ਤੋਂ ਧਿਆਨ ਰੱਖੋ। ਜਦੋਂ ਝੋਨਾ ਨਿਸਰਦਾ, ਨਿਸਰਦੇ ਝੋਨੇ ਸਮੇਂ ਹੀ ਇਹਦਾ ਹੱਲ ਹੋ ਸਕਦਾ, ਉਸ ਤੋਂ ਬਾਅਦ ਇਹਦਾ ਕੋਈ ਹੱਲ ਨਹੀਂ ਗਾ। ਸਾਡਾ ਏਰੀਆ ਮੁਕਤਸਰ ਸਾਹਿਬ 'ਚ ਲੰਬੀ ਏਰੀਏ 'ਚ ਤਾਂ ਬਚਾਅ ਇੰਨਾ ਜ਼ਿਆਦਾ ਹੈ ਨਹੀਂ ਗਾ, ਕਿਤੇ ਕੋਈ ਵਿਰਲੇ ਝੋਨੇ ਨੂੰ ਹੀ ਆ ਹਲਦੀ ਰੋਗ। ਆਹ ਤੁਸੀਂ ਦੇਖ ਸਕਦੇ ਹੋ 12 ਝੋਨਾ ਲੱਗਿਆ ਹੋਇਆ, ਇਹਨੂੰ ਹਜੇ ਤੱਕ ਤਾਂ ਹਲਦੀ ਰੋਗ ਤੋਂ ਬਚਾਅ। ਹਾਈਬ੍ਰਿਡ ਵੈਰਾਈਟੀ ਨੂੰ ਤਾਂ ਵੈਸੇ ਵੀ ਬਹੁਤ ਘੱਟ ਆਉਂਦਾ ਇਹ। ਓਕੇ ਦੋਸਤੋ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਕੱਲ੍ਹ। ਲਾਈਵ ਸ਼ੇਅਰ ਕਰ ਦਿਆ ਕਰੋ।